ਨਮਸਕਾਰ ਦੋਸਤੋ, ਸਵਾਗਤ ਕਰਦੇ ਹਾਂ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ। ਕੁਛ ਕਾਰਨਾਂ ਕਰਕੇ ਚੈਨਲ ਬੰਦ ਹੋ ਗਿਆ ਸੀਗਾ ਅਤੇ ਫਿਰ ਤੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਵੀਡੀਓ ਨੂੰ ਪਿਆਰ ਦੇਣਾ। ਅੱਜ ਦੀ ਜਿਹੜੀ ਕਹਾਣੀ ਆ, ਕਹਾਣੀ ਹੈਗੀ ਆ ਇੱਕ ਉਸ ਇਨਸਾਨ ਦੇ ਬਾਰੇ ਜਿਸ ਦਾ ਨਾਮ ਸੀ Fritz Haber, ਜਿਸ ਨੇ ਦੁਨੀਆ 'ਤੇ ਇੱਕ ਅਜਿਹੀ ਖਾਦ ਤਿਆਰ ਕੀਤੀ ਜਿਹੜਾ ਹਵਾ ਦੇ ਵਿੱਚੋਂ ਨਾਈਟ੍ਰੋਜਨ ਤਿਆਰ ਕਰਦਾ ਸੀ। ਨਾਈਟ੍ਰੋਜਨ ਗੈਸ ਦੇ ਰਾਹੀਂ ਜਿਸ ਨੇ ਹਰਿਆਲੀ ਦਿੱਤੀ। ਅੱਜ ਜੋ ਵੀ ਆਪਾਂ ਅਨਾਜ ਖਾ ਰਹੇ ਹਾਂ, ਸਭ ਉਸ ਦੀ ਦੇਣ ਹੈ। ਲੱਖਾਂ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਲਾ ਇੱਕ ਦਿਨ ਉਹਨਾਂ ਲੋਕਾਂ ਦਾ ਦੁਸ਼ਮਣ ਬਣ ਜਾਂਦਾ ਹੈ। ਉਸ ਦੇ ਪਿੱਛੇ ਕੀ ਰੀਜ਼ਨ ਸੀ? ਇੱਕ ਦਿਨ ਉਸੇ ਦੇਸ਼ ਨੇ, ਜਿਸ ਦੇਸ਼ ਦੇ ਲਈ ਉਸਨੇ ਅਨਾਜ ਉਗਾਇਆ, ਜਿਸ ਦੇਸ਼ ਨੂੰ ਤਰੱਕੀ ਦਿੱਤੀ, ਉਹੀ ਦੇਸ਼ ਉਸ ਨੂੰ ਦੇਸ਼ ਨਿਕਾਲਾ ਦੇ ਦਿੰਦਾ ਹੈ। ਇਸ ਦੇ ਪਿੱਛੇ ਕੀ ਕਾਰਨ ਸੀ, ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਇਹ ਕਹਾਣੀ ਅਜਿਹੀ ਹੈ ਕਿ ਜੇਕਰ ਤੁਸੀਂ ਅੰਤ ਤੱਕ ਸੁਣ ਲਈ ਤਾਂ ਤੁਹਾਡੀ ਸੋਚ ਵੀ ਹਿੱਲ ਜੂਗੀ। ਜ਼ਿਆਦਾ ਸਮਾਂ ਨਾ ਲੈਂਦੇ ਕਹਾਣੀ ਕਰਦੇ ਸ਼ੁਰੂ। ਇੱਕ ਵਿਅਕਤੀ ਜੋ ਲੱਖਾਂ ਦੀ ਜਾਨ ਬਚਾ ਸਕਦਾ ਸੀ, ਪਰ ਮੌਤ ਦਾ ਕਾਰਨ ਬਣ ਗਿਆ। ਕਦੇ ਤੁਸੀਂ ਸੁਣਿਆ ਹੈ ਕਿ ਇੱਕ ਵਿਅਕਤੀ ਖੇਤੀ ਲਈ ਖਾਦ ਬਣਾਉਂਦਾ, ਪਰ ਉਸੇ ਵਿਅਕਤੀ ਨੇ ਜੰਗ 'ਚ ਜ਼ਹਿਰੀਲੀ ਗੈਸਾਂ ਨਾਲ ਹਜ਼ਾਰਾਂ ਦੀ ਜਾਨ ਵੀ ਲੈ ਲਈ? ਇਹ ਕਹਾਣੀ ਹੈ Fritz Haber ਦੀ, ਜਿਸ ਨੇ ਵਿਗਿਆਨ ਨਾਲ ਜ਼ਿੰਦਗੀਆਂ ਵੀ ਬਣਾਈਆਂ ਅਤੇ ਨਸ਼ਟ ਵੀ ਕੀਤੀਆਂ। ਇਹ ਕਹਾਣੀ ਅਜਿਹੀ ਹੈ ਕਿ ਜੇਕਰ ਤੁਸੀਂ ਅੰਤ ਤੱਕ ਸੁਣ ਲਈ ਤਾਂ ਤੁਹਾਡੀ ਸੋਚ ਵੀ ਬਦਲ ਜਾਵੇਗੀ। ਤਾਂ ਕਹਾਣੀ ਸ਼ੁਰੂ ਹੁੰਦੀ ਜਰਮਨ ਸ਼ਹਿਰ ਦੇ ਵਿੱਚੋਂ। ਜਰਮਨ ਸ਼ਹਿਰ ਦਾ ਇੱਕ ਇਨਸਾਨ ਜਿਸ ਦਾ ਨਾਮ ਸੀ Fritz Haber, ਜੋ ਕਿ ਇੱਕ ਵਿਗਿਆਨੀ ਹੋਇਆ। ਉਸ ਦਾ ਜਨਮ 1868 ਦੇ ਵਿੱਚ ਹੋਇਆ, ਇੱਕ ਯਹੂਦੀ ਪਰਿਵਾਰ ਦੇ ਵਿੱਚ ਹੋਇਆ। ਉਹ ਬਚਪਨ ਤੋਂ ਹੀ ਵਿਗਿਆਨ ਵਿੱਚ ਰੁਚੀ ਰੱਖਦਾ ਸੀ, ਕੁਝ ਨਾ ਕੁਝ ਕਰਦਾ ਰਹਿੰਦਾ ਸੀ, ਕੋਈ ਨਾ ਕੋਈ ਕੰਮ। ਪੜ੍ਹਾਈ 'ਚ ਘੱਟ ਧਿਆਨ, ਪਰ ਵਿਗਿਆਨ ਦੇ ਵਿੱਚ ਹਰ ਟਾਈਮ ਵਿਗਿਆਨ ਦੀਆਂ ਕਿਤਾਬਾਂ, ਵਿਗਿਆਨ ਦੀ ਖੋਜ, ਕੁਛ ਨਾ ਕੁਛ ਬਣਾਉਂਦਾ ਰਹਿੰਦਾ ਸੀ। ਉਹ ਇੱਕ ਅਜਿਹਾ ਵਿਗਿਆਨੀ ਬਣਿਆ ਜਿਸ ਦੀਆਂ ਖੋਜਾਂ ਨੇ ਖੇਤੀ ਨੂੰ ਇਨਕਲਾਬ ਲਿਆ ਦਿੱਤਾ। ਉਸਦੀ ਸਭ ਤੋਂ ਵੱਡੀ ਖੋਜ ਸੀ Haber-Bosch Process, ਜਿਸ ਰਾਹੀਂ ਹਵਾ 'ਚੋਂ ਨਾਈਟ੍ਰੋਜਨ ਖਿੱਚ ਕੇ ਖਾਦ ਬਣਾਈ ਜਾਂਦੀ ਸੀ। ਇਹ ਖੋਜ ਕਰਕੇ ਦੁਨੀਆ ਭੁੱਖਮਰੀ ਤੋਂ ਬਚੀ। ਲੋਕਾਂ ਨੇ ਕਿਹਾ ਹਾਬਰ ਨੇ ਲੱਖਾਂ ਦੀ ਜਾਨ ਬਚਾਈ, ਪਰ ਫਿਰ ਉਹ ਵਿਗਿਆਨੀ ਬਣਿਆ ਮੌਤ ਦਾ ਕਾਰਨ। ਪਰ ਇਤਿਹਾਸ ਨੂੰ ਕਹਾਣੀਆਂ ਪਸੰਦ ਨੇ ਅਤੇ ਕਹਾਣੀਆਂ 'ਚ ਮੋੜ ਆਉਂਦੇ ਨੇ। Fritz Haber ਨੇ ਪਹਿਲੀ ਵਿਸ਼ਵ ਯੁੱਧ ਦੌਰਾਨ ਜਰਮਨ ਸਰਕਾਰ ਲਈ ਕੰਮ ਕਰਨਾ ਸ਼ੁਰੂ ਕੀਤਾ। ਉਸਨੇ ਵਿਗਿਆਨ ਦੀ ਵਰਤੋਂ ਜੰਗ ਲਈ ਕੀਤੀ ਅਤੇ ਤਿਆਰ ਕੀਤੀ ਕਿਲਿੰਗ ਗੈਸ। 1915 ਵਿੱਚ ਸਾਈਪਰਸ ਦੇ ਮੈਦਾਨ 'ਚ Fritz Haber ਦੀ ਤਿਆਰ ਕੀਤੀ ਕਲੋਰੀਨ ਗੈਸ ਵਰਤੀ ਗਈ, ਜਿਸ ਨਾਲ ਇੱਕ ਦਿਨ ਵਿੱਚ 5000 ਤੋਂ ਵੱਧ ਸੈਨਿਕ ਮਰੇ। ਜਦੋਂ ਇਹ ਗੱਲ ਉਸ ਦੀ ਪਤਨੀ ਨੂੰ ਪਤਾ ਲੱਗਦੀ ਹੈ, ਜੋ ਕਿ ਇੱਕ ਖੁਦ ਵਿਗਿਆਨਕ ਸੀ, ਇਸ ਗੈਸ ਦੀ ਵਰਤੋਂ ਦੇ ਖਿਲਾਫ ਸੀ, ਉਸਨੇ ਤੰਗ ਆ ਕੇ ਖੁਦਕੁਸ਼ੀ ਕਰ ਲਈ। ਇਸ ਦੇ ਬਾਵਜੂਦ ਵੀ Fritz Haber ਨੂੰ 1918 ਵਿੱਚ ਨੋਬਲ ਇਨਾਮ ਮਿਲਿਆ।
ਉਹਨਾਂ ਨੇ ਖਾਦ ਬਣਾਈ ਸੀ, ਦੁਨੀਆ ਦੀ ਆਬਾਦੀ ਬਚੀ ਸੀ, ਪਰ ਜੰਗ ਵਿੱਚ ਉਸ ਦੀ ਭੂਮਿਕਾ ਕਰਕੇ ਉਸ ਨੂੰ ਕਦੇ ਵੀ ਸੱਚਮੁੱਚੀ ਇੱਜ਼ਤ ਨਹੀਂ ਮਿਲੀ। ਉਹ ਇੱਕ ਯਹੂਦੀ ਸੀ, ਪਰ ਜਦ ਨਾਜ਼ੀ ਪਾਰਟੀ ਆਈ, ਉਸੇ Fritz Haber ਨੂੰ ਜਰਮਨ ਛੱਡਣਾ ਪਿਆ। ਉਹ ਦੁਖੀ ਤਾਨੇ 'ਤੇ ਤੁਰਦਾ ਤੁਰਦਾ 1934 ਵਿੱਚ ਮਰ ਗਿਆ। Fritz Haber ਇੱਕ ਵਿਅਕਤੀ ਜੋ ਵਿਗਿਆਨ ਦੇ ਰਾਹੀਂ ਦੁਨੀਆ ਨੂੰ ਬਚਾ ਵੀ ਸਕਦਾ ਸੀ ਤੇ ਮਾਰ ਵੀ ਸਕਦਾ ਸੀ। ਉਸ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਗਿਆਨ ਖੁਦ ਵਿੱਚ ਚੰਗਾ ਜਾਂ ਮਾੜਾ ਨਹੀਂ ਹੁੰਦਾ, ਉਸ ਦਾ ਉਪਯੋਗ ਚੰਗਾ ਜਾਂ ਮਾੜਾ ਬਣਦਾ ਹੈ। ਕੀ ਤੁਸੀਂ ਸੋਚਦੇ ਹੋ ਕਿ Fritz Haber ਹੀ ਜ਼ਿੰਮੇਵਾਰ ਸੀ ਜਾਂ ਇਨਸਾਨੀ ਲਾਲਚ, ਜੰਗਾਂ ਅਤੇ ਸਿਆਸਤ ਨੇ ਉਸ ਨੂੰ ਮੌਤ ਦਾ ਹਥਿਆਰ ਬਣਾ ਦਿੱਤਾ? ਜੇ ਤੁਸੀਂ Fritz Haber ਦੀ ਇਹ ਕਹਾਣੀ ਦਿਲੋਂ ਮਹਿਸੂਸ ਕੀਤੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅੱਗੇ ਹੋਰ ਅਜਿਹੀਆਂ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਰੱਬ ਰਾਖਾ।